ਸਤਿ ਸ੍ਰੀ ਅਕਾਲ ਜੀ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਸਰਦੀਆਂ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ। ਇਹ ਫਸਟ ਪਸ਼ਮੀਨੇ ਦਾ ਮੈਚਿੰਗ ਸੂਟ ਹੈ ਜੀ। ਇਹ ਬਾਟਮ ਨਾਲ ਦਾ ਕੱਪੜਾ ਲਗਾ ਕੇ, ਲੈਸ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ, ਵਿੱਚ ਪਿੰਟੈਕਸ ਪਾਏ ਆ। ਹਾਂਜੀ, ਐਸ ਤੇ ਬਾਹਾਂ ਤੇ ਲੈਸ ਲਗਾਈ ਹੈ। ਇਸ ਦੇ ਨਾਲ ਦੀ ਬਾਟਮ ਹੈ ਜੀ। ਇਹ ਪਸ਼ਮੀਨੇ 'ਚ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਸੂਟ ਆਏ ਆ, ਬਹੁਤ ਸੋਹਣੇ ਮੈਚਿੰਗ ਸੂਟ ਨੇ। ਤੁਸੀਂ ਸਾਡੇ ਚੈਨਲ ਤੋਂ ਵੇਖ ਕੇ ਕੋਈ ਵੀ ਸੂਟ ਤੇ ਤੁਸੀਂ ਤਿਆਰ ਕਰਵਾਉਣਾ ਤਾਂ ਤਿਆਰ ਕਰਵਾ ਸਕਦੇ ਹੋ ਸਾਡੇ ਤੋਂ। ਬਹੁਤ ਪਿਆਰੇ ਪ੍ਰਿੰਟ ਨੇ ਸਾਰੇ। ਹਾਂਜੀ, ਇਸ ਦੇ ਨਾਲ ਦੁਪੱਟਾ ਤਿਆਰ ਕੀਤਾ ਹੈ, ਦੁਪੱਟੇ ਤੇ ਵੀ ਲੈਸ ਲਗਾਈ ਹੈ। ਹਾਂਜੀ, ਨੈਕਸਟ ਹੈ ਪਸ਼ਮੀਨੇ ਦਾ ਸੂਟ ਹੈ। ਇਹ ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਹੈ। ਅਸੀਂ ਚੈਨਲ ਤੇ ਬਹੁਤ ਸੋਹਣੇ ਡਿਜ਼ਾਈਨਰ ਸੂਟ ਵੀ ਪਾਏ ਹਨ। ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਜਾਂ ਸਟਿਚ ਕਰਵਾ ਕੇ ਐਵੇਂ ਤਿਆਰ ਕਰਵਾ ਸਕਦੇ ਹੋ। ਇਹ ਸਲਿਟਸ 'ਚ ਲੈਸ ਦਿੱਤੀ ਹੋਈ ਹੈ, ਇਹ ਇਹਦੇ ਸਲੀਵਸ 'ਚ ਲੈਸ ਦਿੱਤੀ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ ਔਰ ਇਸ ਦੇ ਨਾਲ ਸਟਾਲ ਹੈ। ਜਿਵੇਂ ਕਿ ਅਸੀਂ ਦੱਸਿਆ ਕਿ ਸਾਡੇ ਬਾਕੀ ਵੀਡੀਓਜ਼ 'ਚ ਇਹਦੇ ਨਾਲ ਦੇ ਅਨਸਟਿਚ ਸੂਟ ਨੇ, ਤੁਸੀਂ ਉਹਨਾਂ 'ਚੋਂ ਕੋਈ ਵੀ ਪਸੰਦ ਕਰਕੇ ਇਸ ਤਰ੍ਹਾਂ ਸਟਿਚ ਕਰਵਾ।